ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੌੜੀ ਕਬੀਰ ਜੀ। ਓਏ ਜੋ ਦੀਸਹਿ ਅੰਬਰ ਤਾਰੇ।
ਓਏ ਜੋ ਦੀਸਹਿ ਅੰਬਰ ਤਾਰੇ।
ਓਏ ਜੋ ਦੀਸਹਿ ਅੰਬਰ ਤਾਰੇ, ਕਿਨ ਓਏ ਚੀਤੇ ਚੀਤਨ ਹਾਰੇ। ਕਹੋ ਰੇ ਪੰਡਿਤ।
ਕਹ ਤੇ ਯਮਕ ਲੱਗ ਜਾਈ, ਕਹੋ ਰੇ ਪੰਡਿਤ।
ਕਹੋ ਰੇ ਪੰਡਿਤ ਅੰਬਰ ਕਾ ਸਿਉ ਲਾਗਾ, ਬੂਝੈ ਬੂਝਣ ਹਾਰ ਸੁਭਾਗਾ। ਰਹਾਉ। ਬੂਝੈ।
ਹਾਂਜੀ, ਬੁੱਝੈ।
ਸੂਰਜ ਚੰਦ ਕਰਹਿ ਉਜਿਆਰਾ।
ਹਾਂਜੀ, ਉਜੀਆਰਾ, ਠੀਕ ਹੈ।
ਸਭ ਮਹਿ ਪਸਰਿਆ ਬ੍ਰਹਮ ਪਸਾਰਾ। ਕਹੋ ਕਬੀਰ ਜਾਣੈਗਾ ਸੋਇ, ਹਿਰਦੈ RAM ਮੁਖ ਰਾਮੈ ਹੋਏ।
ਗੌੜੀ ਕਬੀਰ ਜੀ। ਵੇਦ ਕੀ ਪੁੱਤਰੀ ਸਿਮਰਿਤ ਭਾਈ।
ਹਾਂ, ਸਿਮਰਿਤ ਟਿੱਪੀ ਲੱਗੀ ਹੋਈ ਹੈ, ਕਸ ਕੇ ਬੋਲਣਾ, ਸਿਮਰਿਤ ਭਾਈ।
ਸੰਕਲ ਜੇਵਰੀ ਲੈ ਹੈ ਆਈ।
ਸੰਕਲ ਜੀਵਰੀ ਲੈ ਹੈ ਆਈ। ਸੰਕਲ ਥੋੜਾ ਜਿਹਾ ਕਸ ਕੇ ਬੋਲਣਾ ਹੈ, ਸੰਗਲ ਯਾਨੀ ਦਾ ਅਰਥ ਹੈ।
ਆਪਨ ਨਗਰ ਆਪ ਤੇ ਵਾਧਿਆ, ਮੋਹ ਕੈ ਬਫਾਦ।
ਮੋਹ ਕੈ ਫਾਦ।
ਮੋਹ ਕੈ ਫਾਦ ਕਾਲ ਸਰ ਸਾਧਿਆ।
ਸੰਧਿਆ।
ਮੋਹ ਕੈ ਫਾਦ ਕਾਲ ਸਰ ਸਾਧਿਆ। ਰਹਾਉ। ਕੱਟੀ ਨਾ ਕੱਟੈ।
ਉਹ ਕੱਟੀ ਨਾ ਕੱਟੈ ਨਹੀਂ ਕਹਿਣਾ, ਕਟੀ ਨਾ ਕਟੈ, ਪੋਲਾ ਉਚਾਰਨ ਕਰਨਾ।
ਕਟੀ ਨਾ ਕਟੈ।
ਤੇ ਹੋਰ ਹੀ ਅਰਥ ਬਣ ਜਾਣਗੇ।
ਟੂਟ ਨਹਿ ਜਾਈ। ਸਾ ਸਾਪਨ ਹੋਇ ਜਗ ਕਉ ਖਾਈ।
ਸਾ ਸਾਪਨ ਹੋਏ ਜਗ ਕੋ ਖਾਈ।
ਹਮ ਦੇਖਤ ਜਿਨ ਸਭ ਜਗ ਲੂਟਿਆ, ਕਹੋ ਕਬੀਰ ਮੈਂ RAM ਕਹਿ ਛੂਟਿਆ।
ਗੌੜੀ ਕਬੀਰ ਜੀ। ਦੇ ਮੁਹਾਰ ਲਗਾਮ ਪਹਿਰਾਵਾ, ਸਗਲ ਧਾਜੀਨ।
ਇਹ ਤਜੀਨ ਪਾਠ ਸੰਪਰਦਾ ਚ ਇਕੱਠਾ ਕਰਾਇਆ ਜਾਂਦਾ ਹੈ, ਯਾਨੀ ਕਾਠੀ ਇਹਦਾ ਅਰਥ ਹੈ, ਤਜੀਨ ਦਾ ਅਰਥ ਸਭ ਦਾ ਤਿਆਗ ਰੂਪ ਕਾਠੀ, ਸਗਲ ਤਜੀਨ ਸਭ ਦਾ ਤਿਆਗ ਰੂਪ ਕਾਠੀ, ਸਗਲ ਤਜੀਨ ਗਗਨ ਦੌਰਾਵਾਓ।
ਸਗਲ ਤਜੀਨ ਗਗਨ ਦੌਰਾਵਾ। ਆਪਣਾ ਵਿਚਾਰ ਅਸਵਾਰੀ ਕੀਜੈ, ਸਹਿਜ ਕੈ ਪਾਵੜੈ ਪਗ ਧਰ ਲੀਜੈ।
ਪੱਗ ਨਹੀਂ ਕਹਿਣਾ ਇਹਨੂੰ, ਪੱਗ ਪੋਲਾ ਹੀ ਬੋਲਣਾ। ਜਿੱਥੇ ਚਰਨ ਦਾ ਵਾਚਕ ਹੋਵੇ ਉੱਥੇ ਪੱਗ, ਜਿੱਥੇ ਸਿਰ ਦੀ ਪੱਗ ਦਸਤਾਰ ਦਾ ਵਾਚਕ ਹੋਵੇ ਉੱਥੇ ਕੱਸ ਕੇ। ਮੈਂ ਭੁਲਾਵਾ ਪੱਗ ਦਾ, ਉੱਥੇ ਕੱਸ।
ਰਹਾਉ। ਚੱਲ ਰੇ ਬੈਕੁੰਠ ਤੁਜਹਿ ਲੈ ਤਾਰਾ, ਹਿਚਹਿ ਤਾ ਪ੍ਰੇਮ ਕੈ ਚਾਬੁਕ ਮਾਰਾ।
ਹਿਚਹਿ ਪੋਲਾ ਬੋਲਣਾ, ਅੜੀ ਕਰੇ ਤਾਂ। ਹਿਚਹਿ ਦਾ ਅਰਥ ਹੈ ਅੜੀ ਕਰੇ ਤਾਂ। ਪ੍ਰੇਮ ਤਾਂ ਪ੍ਰੇਮ ਕੈ ਚਾਬੁਕ ਮਾਰੋ।
ਕਹਿਤ ਕਬੀਰ ਭਲੇ ਅਸਵਾਰਾ, ਵੇਦ ਕਤੇਬ ਤੇ ਰਹਿ ਨਿਰਾਰਾ।
ਗੌੜੀ ਕਬੀਰ ਜੀ। ਜਿਹ ਮੁਖ ਪਾਂਚਉ ਅੰਮ੍ਰਿਤ ਖਾਏ, ਤਿਹ ਮੁਖ ਦੇਖਤ ਲੂਕਟ ਲਾਏ। ਇਕ ਦੁਖ RAM ਰਾਏ ਕਾਟਹੁ ਮੇਰਾ। ਇੱਕ ਦੁਖ, ਇੱਥੇ ਵਿਸਰਾਮ ਹੈ। RAM ਰਾਏ ਸੰਬੰਧਕ ਪਾਠ ਹੈ, ਇੱਥੇ ਯਮਕ ਲਾ ਦੇਣੀ ਹੈ। RAM ਰਾਏ ਕਾਟਹੁ ਮੇਰਾ। ਅਗਨ ਦਹੈ ਹਰ ਗਰਭ ਬਸੇਰਾ। ਰਹਾਉ। ਕਾਇਆ ਬਿਗੁਤੀ ਬਹੁ ਬਿਦ ਭਾਤੀ, ਕੋ ਜਾਰੇ ਕੋ ਗੱਡ ਲੈ ਮਾਟੀ। ਕੋ ਜਾਰੇ, ਇੱਥੇ ਵਿਸਰਾਮ, ਕੋ ਗੱਡ ਲੈ ਮਾਟੀ। ਕਹੋ ਕਬੀਰ ਹਰ ਚਰਨ ਦਿਖਾਵਹੁ, ਪਾਛੈ ਤੇ ਜਮ ਕਿਉ ਨਾ ਪਠਾਵਹੁ।
ਗੌੜੀ ਕਬੀਰ ਜੀ। ਆਪੇ ਪਾਵਕ ਆਪੇ ਪਵਨਾ, ਜਾਰੈ ਖਸਮ ਤਾ ਰਾਖੈ ਕਮਨਾ। RAM ਜਪਤ ਤਨ ਜਰ, RAM ਜਪਤ ਤਨ ਜਰ ਕੀਨ ਜਾਏ।
ਕੀ ਨਾ, ਇਹ ਵੱਖਰਾ ਪਾਠ ਹੈ। RAM ਜਪਤ, ਇੱਥੇ ਵਿਸਰਾਮ ਹੈ, ਤਨ ਜਰ ਕੀ ਨਾ ਜਾਏ।
RAM ਜਪਤ ਤਨ ਜਰ ਕੀ ਨਾ ਜਾਏ। RAM ਨਾਮ ਚਿਤ ਰਹਿਆ ਸਮਾਏ। ਰਹਾਉ। ਕਾ ਕੋ ਜਰੈ,
ਕਾ ਕੋ ਜਰੈ,
ਕਾ ਕੋ ਜਰੈ ਕਾਹੇ ਹੋਇ ਹਾਨ, ਨਟ ਵਟ ਖਿਲੈ ਸਾਰਿਗ ਪਾਨ।
ਹਾਂ, ਨਟਵਟ ਇਹ ਸੰਬੰਧਕੀ ਪਾਠ ਹੈ। ਨਟਵਟ ਖੇਲੈ ਸਾਰਿਗ ਪਾਨ।
ਕਹੋ ਕਬੀਰ ਅੱਖਰ ਦੋਇ ਭਾਖ, ਹੋਏਗਾ ਖਸਮ ਤਾ ਲੇਗਾ ਰਾਖ।
ਜਿਹੜੇ ਗਾ ਹੈ ਨਾ, ਇਹ ਤੋਂ ਪਹਿਲਾਂ ਥੋੜੀ ਡੈਸ਼ ਲਮਕਾ ਕੇ ਬੋਲਣਾ। ਹੋਏਗਾ ਖਸਮ ਤਾਂ ਲੇਗਾ ਰਾਖ।
ਗੌੜੀ ਕਬੀਰ ਜੀ ਦੋ ਪਦੇ।
ਦੋ ਪਦੇ।
ਗੌੜੀ ਕਬੀਰ ਜੀ ਦੋ ਪਦੇ। ਨਾਮੈ ਜੋਗ ਧਿਆਨ ਚਿਤ ਲਾਇਆ, ਬਿਨ ਬੈਰਾਗ ਨ ਛੂਟ ਸਮਾਇਆ। ਕੈਸੇ ਜੀਵਨ ਹੋਇ ਹਮਾਰਾ, ਜਬ ਨ ਹੋਇ RAM ਨਾਮ ਆਧਾਰਾ। ਰਹਾਉ। ਕਹੋ ਕਬੀਰ ਖੋਜੋ ਅਸਮਾਨ, RAM ਸਮਾਨ ਨ ਦੇਖੋ ਆਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।